ਭਾਸਕਰ ਸਾਹਿਬ, ਅਮਰੀਕਾ ਦੇ ਵਿੱਚ ਨਾਨ ਰੈਜ਼ੀਡੈਂਟਸ ਦੇ ਉੱਪਰ ਜਾਂ ਦੂਜੇ ਸ਼ਬਦਾਂ 'ਚ ਕਹਿ ਲਓ ਕਿ ਗੈਰ ਕਾਨੂੰਨੀ ਪ੍ਰਵਾਸੀਆਂ ਤੇ ਇਮੀਗ੍ਰੈਂਟਸ ਤੇ ਜਿਹੜਾ ਸ਼ਿਕੰਜਾ ਕੱਸਿਆ ਹੋਇਆ ਸੀ ਉੱਥੋਂ ਦੀ ਇਮੀਗ੍ਰੇਸ਼ਨ ਨੇ, ਆਈਸ ਨੇ, ਉਹਦੇ 'ਚ ਇੱਕ ਰਾਹਤ ਮਿਲੀ ਹੈ। ਅਮਰੀਕਾ ਦੀ ਇੱਕ ਅਦਾਲਤ ਵੱਲੋਂ ਇੱਕ ਬੜਾ ਅਹਿਮ ਫੈਸਲਾ ਆਉਂਦਾ, United States District Court, Central District of California, Civil Minutes Journal। ਸਾਡੇ ਕੋਲ ਕਾਪੀ ਆ, ਮੈਂ ਇਹਨੂੰ ਸ਼ੋਅ ਵੀ ਕਰਦਾ ਨਾਲ ਨਾਲ। ਔਰ ਜਿਹੜਾ ਕੇਸ ਨੰਬਰ ਹੈਗਾ ਉਹ ਹੈਗਾ ਪੰਜ ਦੋ ਪੰਜ C V zero ਇੱਕ ਅੱਠ ਸੱਤ ਤਿੰਨ S S S B F M, date ਆ ਨਵੰਬਰ ਪੱਚੀ ਦੋ ਹਜ਼ਾਰ ਪੱਚੀ, ਮਤਲਬ ਇਹ ਲੰਘੇ ਦਿਨ ਦੀ ਹੈਗੀ ਆ। ਔਰ ਉਹਦੇ ਵਿੱਚ ਫੈਸਲਾ ਇਹ ਆਇਆ ਕਿ ਜਿਹੜੇ ਗੈਰ ਕਾਨੂੰਨੀ ਇਮੀਗ੍ਰੈਂਟਸ ਨੇ, ਜਿਨ੍ਹਾਂ ਨੂੰ ਫੜਿਆ ਜਾਂਦਾ ਸੀਗਾ ਹਿਰਾਸਤ ਵਿੱਚ ਲੈ ਕੇ, ਉਸ ਤੋਂ ਬਾਅਦ ਡਿਪੋਰਟ ਕਰਤਾ ਜਾਂਦਾ ਸੀਗਾ, ਕੋਈ ਸੁਣਵਾਈ ਨਹੀਂ, ਕੋਈ ਦਲੀਲ ਅਪੀਲ ਨਹੀਂ, ਸਿੱਧਾ ਫੜੋ ਤੇ ਵਾਪਸ ਭੇਜੋ। ਇਹ ਇਸ ਤਰ੍ਹਾਂ ਦੇ ਲਗਭਗ ਹੱਥ ਖੜੇ ਕੀਤੇ ਹੋਏ ਸੀ ਵਕੀਲਾਂ ਨੇ, ਕਿਸੇ ਤਰ੍ਹਾਂ ਦੀ ਕੋਈ ਰਾਹਤ ਉਹਨਾਂ ਨੂੰ ਨਹੀਂ ਸੀ ਮਿਲ ਰਹੀ। ਜਿਹੜੇ ਤੀਹ ਤੀਹ ਸਾਲ ਪੁਰਾਣੇ ਲੋਕ ਆ, ਜਦੋਂ ਉਹ ਇਸ ਤਰ੍ਹਾਂ ਫੜੇ ਗਏ, ਭਾਵੇਂ ਬਹੁਤ ਛੋਟਾ ਕਿਸੇ ਦਾ ਕੋਈ ਪੰਗਾ ਸੀ, ਉਹਨੂੰ ਸਿੱਧਾ ਵਾਪਸ ਭੇਜਿਆ ਗਿਆ। ਤੇ ਹੁਣ ਜਿਹੜੀ ਇਹ ਜੱਜਮੈਂਟ ਆਉਂਦੀ ਆ, ਜੱਜਮੈਂਟ ਬੇਸ਼ੱਕ ਇਹ ਕੁਝ ਇੱਕ ਪਟੀਸ਼ਨਰ ਸੀ ਜਿਨ੍ਹਾਂ ਨੇ ਇਹ ਕੇਸ ਬਣਾਇਆ ਸੀ, ਲੇਕਿਨ ਜੱਜ ਇਹਨੂੰ ਪੂਰੇ ਦੇ ਪੂਰੇ ਅਮਰੀਕਾ ਲਈ ਰੱਖ ਦਿੰਦੇ ਨੇ ਕਿ ਜਿਹੜੇ ਲੋਕ ਵੀ ਇਸ ਤਰ੍ਹਾਂ ਦੀ ਹਿਰਾਸਤ ਵਿੱਚ ਲਏ ਜਾਣਗੇ ਉਹਨਾਂ ਨੂੰ ਸੁਣਵਾਈ ਦਾ ਹੱਕ ਹੋਊਗਾ। ਤੁਸੀਂ ਉਹਨਾਂ ਨੂੰ ਅਰੈਸਟ ਕਰਕੇ ਡਿਪੋਰਟ ਕਰਨ ਦੀ ਜਿਹੜੀ ਪ੍ਰਕਿਰਿਆ ਕਾਰਵਾਈ ਆ ਉਹਨੂੰ ਨਹੀਂ ਕਰ ਸਕਦੇ। ਉਹਨਾਂ ਨੂੰ ਬੌਂਡ ਹੀਅਰਿੰਗ ਦਾ ਹੱਕ ਹੋਊਗਾ, ਅਧਿਕਾਰ ਹੋਊਗਾ, ਤੁਸੀਂ ਉਹਨਾਂ ਦੀ ਜ਼ਮਾਨਤ ਲਓਗੇ ਔਰ ਉਹਨਾਂ ਦਾ ਪੱਖ ਸੁਣੋਗੇ। ਔਰ ਜਿਹੜੀ ਇਹ ਤਲਵਾਰ ਸੀ ਕਿ ਜਿਹਨੂੰ ਜਿੱਥੋਂ ਮਰਜ਼ੀ ਕੋਈ ਗਰੋਸਰੀ ਸਟੋਰ 'ਚ ਹੈਗਾ ਉੱਥੋਂ ਫੜ ਲਓ, ਕੋਈ ਗੈਸ ਸਟੇਸ਼ਨ ਤੇ ਉੱਥੋਂ ਫੜ ਲਓ, ਕੋਈ ਟਰੱਕ ਡਰਾਈਵਰ ਫੜ ਲਓ, ਔਰ ਕਿਸੇ ਨੂੰ ਕੋਈ ਸੁਣਵਾਈ ਦਾ ਰਾਈਟ ਨਹੀਂ ਸੀਗਾ ਔਰ ਸਿੱਧਾ ਉਹਨਾਂ ਨੂੰ ਵਾਪਸ ਭੇਜਿਆ ਜਾਂਦਾ ਸੀਗਾ। ਇਹਦੇ ਉੱਤੇ ਇਹ ਇਹਨਾਂ ਲੋਕਾਂ ਲਈ ਬੜਾ ਅਹਿਮ ਆਰਡਰ ਹੈ। ਇਹ ਆਰਡਰ ਕਦੋਂ ਤੱਕ ਸਟੇ ਕਰਦਾ ਮੈਂ ਤੁਹਾਡੇ ਤੋਂ ਇਹਨੂੰ ਸਮਝੂੰਗਾ, ਲੇਕਿਨ ਖਾਸ ਤੌਰ ਤੇ ਜਿਨ੍ਹਾਂ ਦੇ ਸਾਹ ਸੁੱਕੇ ਹੋਏ ਸੀ ਅਮਰੀਕਾ 'ਚ, ਉਹਨਾਂ ਲਈ ਇਹ ਇੱਕ ਬੜੀ ਰਾਹਤ ਦੀ ਖਬਰ ਹੈ। ਮੈਂ ਨਾਲ ਨਾਲ ਦਿਖਾ ਰਿਹਾ। ਸੋ ਭਾਸਕਰ ਸਾਹਿਬ, ਇੱਕ ਵਾਰੀ ਇਹਨੂੰ ਗੱਲ ਨੂੰ ਤੋਰੋ ਜ਼ਰਾ।
ਰੰਧਾਵਾ ਜੀ, ਪਹਿਲੇ ਇਸ ਕੋਰਟ ਦੇ ਆਰਡਰ ਨੂੰ ਸਮਝਣ ਤੋਂ ਪਹਿਲੇ ਅਮਰੀਕਾ ਦੇ ਵਿੱਚ ਟਰੰਪ ਦੇ ਆਉਣ ਤੋਂ ਬਾਅਦ ਜਿਸ ਤਰੀਕੇ ਨਾਲ ਹਾਲਾਤ ਚੇਂਜ ਹੋਏ ਹੈ ਨਾ, ਉਹਦੇ ਜ਼ਿਕਰ ਦੇ ਉੱਤੇ ਇਹ ਹੁਣ ਕੋਰਟ ਦਾ ਆਰਡਰ ਉਸ ਬਾਰੇ 'ਚ ਹੀ ਹੈ। ਟਰੰਪ ਤੋਂ ਪਹਿਲੇ ਜੋ ਬਾਈਡਨ ਦੇ ਰਾਜ ਦੇ ਵਿੱਚ, ਔਰ ਤੁਸੀਂ ਵੀ ਇਹ ਸੁਣਿਆ ਹੋਵੇਗਾ, ਤੁਹਾਡੇ ਵੀ ਕੋਈ ਮਿੱਤਰ, ਕੋਈ ਰਿਸ਼ਤੇਦਾਰ ਐਦਾਂ ਦੇ ਹੋਣਗੇ ਜਿਹੜੇ ਦਸ ਸਾਲਾਂ ਤੋਂ, ਵੀਹ ਸਾਲਾਂ ਤੋਂ, ਈਵਨ ਪੱਚੀ ਪੱਚੀ ਸਾਲਾਂ ਤੋਂ ਵੀ ਜਿਹੜੇ ਅਮਰੀਕਾ ਦੇ ਵਿੱਚ ਰਹਿ ਰਹੇ ਨੇ ਪਰ ਹਜੇ ਤੱਕ ਇਲੀਗਲ ਨੇ। ਜਦੋਂ ਇਲੀਗਲ ਹੁੰਦੇ ਨੇ ਤੇ ਤਦ ਉਹ ਇੰਡੀਆ ਨਹੀਂ ਆ ਸਕਦੇ, ਲੇਕਿਨ ਇੰਡੀਆ ਜਦੋਂ ਆਉਂਦੇ ਵੀ ਨੇ ਤੇ ਦਾਏਂ ਬਾਏਂ ਤੋਂ ਹੋ ਕੇ ਇੰਡੀਆ ਜਾ ਕੇ ਫਿਰ ਕਿਸੇ ਤਰੀਕੇ ਨਾਲ ਉੱਥੇ ਜਾ ਸਕਦੇ ਨੇ। ਤੁਸੀਂ ਇਹ ਦੇਖੋ ਕਿ ਟਰੰਪ ਐਡਮਿਨਿਸਟ੍ਰੇਸ਼ਨ ਨੇ ਜਿਹੜੇ ਡੰਕੀ ਲਾ ਕੇ ਜਾਂਦੇ ਸੀ ਲੋਕ, ਉਹਨਾਂ ਦੇ ਖਿਲਾਫ ਤੇ ਕਾਰਵਾਈ ਕੀਤੀ ਸੀ। ਉਹਦੇ ਵਿੱਚ ਵੀ ਪਹਿਲੇ ਜੋ ਬਾਈਡਨ ਦੇ ਟਾਈਮ ਵਿੱਚ ਨਵੇਂ ਰੂਲ ਸੀ। ਹੁੰਦਾ ਕੀ ਸੀਗਾ ਕਿ ਭਾਵੇਂ ਮੈਕਸੀਕੋ ਤੋਂ ਜਾਂ ਹੋਰ ਕਿਸੇ ਰੂਟ ਤੋਂ ਜਦ ਵੀ ਕੋਈ ਅਮਰੀਕਾ ਐਂਟਰ ਕਰ ਜਾਂਦਾ ਸੀ ਨਾ, ਤੇ ਤੁਸੀਂ ਇਹ ਕਹਾਣੀ ਅਕਸਰ ਸੁਣੀ ਹੋਏਗੀ ਕਿ ਉਹਨੂੰ ਉਹ ਉਹ ਖੁਦ ਹੀ ਚਾਹੁੰਦਾ ਸੀਗਾ ਕਿ ਮੈਨੂੰ ਫੜ ਲੇ, ਯਾਨੀ ਅਮਰੀਕਾ ਦੀ ਇਮੀਗ੍ਰੇਸ਼ਨ ਅਥਾਰਟੀ ਉਹਨੂੰ ਫੜ ਲੇ। ਉਹ ਪਾਸਪੋਰਟ ਆਪਣਾ ਪਾੜ ਦਿੰਦੇ ਸੀਗੇ ਔਰ ਉਸ ਤੋਂ ਬਾਅਦ ਜਦ ਉਹ ਫੜੇ ਜਾਂਦੇ ਸੀ, ਉਹਨਾਂ ਨੂੰ ਫੜ ਕੇ ਛੱਡ ਦਿੱਤਾ ਜਾਂਦਾ ਸੀ। ਉਹਨਾਂ ਨੂੰ ਇੱਕ ਏਲੀਅਨ ਨੰਬਰ ਦਿੱਤਾ ਜਾਂਦਾ ਸੀਗਾ, ਯਾਨੀ ਉਹਦੇ ਪੈਰਾਂ ਦੇ ਵਿੱਚ ਇੱਕ ਚਿੱਪ ਜਿਹੀ ਲਾਤੀ ਜਾਂਦੀ ਸੀਗੀ ਕਿ ਤੁਸੀਂ ਅਮਰੀਕਾ ਦੇ ਵਿੱਚ ਜਿੱਥੇ ਵੀ ਜਾਓਗੇ, ਉਸ ਚਿੱਪ ਦੇ ਰਾਹੀਂ ਤੁਹਾਨੂੰ ਟਰੇਸ ਕੀਤਾ ਜਾ ਸਕਦਾ, ਤੁਹਾਡੀ ਲੋਕੇਸ਼ਨ ਚੇਂਜ ਕੀਤੀ ਜਾ ਸਕਦੀ ਹੈ। ਤੇ ਉਹ ਆਪਣੇ ਭਾਵੇਂ ਪੋਲੀਟੀਕਲ ਅਸਾਈਲਮ ਦੇ ਕੇਸ ਨੇ ਜਾਂ ਫਿਰ ਕੋਈ ਹੋਰ ਵੀ ਕਿਸੇ ਤਰੀਕੇ ਨਾਲ ਤੁਸੀਂ ਉੱਥੋਂ ਪੱਕੇ ਹੋਣ ਦੇ ਤੁਸੀਂ ਕਾਰਵਾਈ, ਕਾਨੂੰਨੀ ਕਾਰਵਾਈ ਉਹਦੇ ਵਾਸਤੇ ਤੁਸੀਂ ਕਰਦੇ ਹੋ। ਫਿਰ ਤੁਹਾਡੀ ਅਗਰ ਕਾਨੂੰਨੀ ਕਾਰਵਾਈ ਦੇ ਵਿੱਚ ਨੱਬੇ ਪਰਸੈਂਟ ਕੇਸਿਸ ਦੇ ਵਿੱਚ ਤੁਸੀਂ ਪੱਕੇ ਹੋ ਜਾਂਦੇ ਸੀਗੇ ਔਰ ਜਿਹੜੇ ਨਹੀਂ ਹੁੰਦੇ ਸੀ ਉਹ ਫਿਰ ਇਲੀਗਲੀ ਰਹਿੰਦੇ ਸੀਗੇ। ਤੇ ਇਸ ਕਰਕੇ ਇਹ ਜਿਹੜਾ ਇਹ ਜਿਹੜੀ ਜੱਜਮੈਂਟ ਹੈ ਨਾ, ਉਹ ਇੱਕ ਤਰੀਕੇ ਨਾਲ ਦੋਨੋਂ ਨਾਲ ਕਨੈਕਟਡ ਹੈ, ਕਿਉਂਕਿ ਜਦ ਅਸੀਂ ਕਹਿ ਰਹੇ ਹਾਂ ਕਿ ਪਹਿਲੇ ਏਲੀਅਨ ਨੰਬਰ ਮਿਲਦਾ ਸੀਗਾ ਔਰ ਏਲੀਅਨ ਨੰਬਰ ਮਿਲਣ ਤੋਂ ਬਾਅਦ ਉਹ ਅਮਰੀਕਾ ਦੇ ਵਿੱਚ ਕਿਸੇ ਦਾਇਰੇ ਦੇ ਵਿੱਚ ਕਿਸੇ ਵੀ ਜਗ੍ਹਾ ਰਹਿ ਸਕਦੇ ਸੀ ਔਰ ਆਪਣੇ ਕੋਰਟ ਦੀ ਹੀਅਰਿੰਗ ਦੇ ਵਿੱਚ ਜਾ ਕੇ ਆਪਣਾ ਕੇਸ ਲੜ ਸਕਦੇ ਸੀ।
ਹੂੰ
ਹੁਣ ਗਿਆਰਾਂ ਜੁਲਾਈ ਜੁਲਾਈ ਦੇ ਮਹੀਨੇ ਦੇ ਵਿੱਚ, ਕਿਉਂਕਿ ਜਨਵਰੀ ਵੀਹ ਦੋ ਹਜ਼ਾਰ ਪੱਚੀ ਦੇ ਵਿੱਚ ਟਰੰਪ ਉਹਨਾਂ ਨੇ ਬਤੌਰ ਅਮਰੀਕਨ ਰਾਸ਼ਟਰਪਤੀ ਦੀ ਸਹੁੰ ਚੱਕੀ ਔਰ ਸਹੁੰ ਚੱਕਣ ਦੇ ਟਾਈਮ ਉਹਨਾਂ ਨੇ ਇਸ ਗੱਲ ਦਾ ਐਲਾਨ ਕਰਤਾ ਸੀਗਾ ਕਿ ਮਾਸ ਸਕੇਲ ਦੇ ਉੱਤੇ ਯਾਨੀ ਇਹ ਜਿਹੜੇ ਡਿਪੋਰਟੇਸ਼ਨ ਹੋਣਗੇ ਔਰ ਪੰਜ ਲੱਖ ਤੋਂ ਵੱਧ ਡਿਪੋਰਟੇਸ਼ਨ ਲੋਕਾਂ ਦੇ ਇਲੀਗਲ ਇਮੀਗ੍ਰੈਂਟਸ ਨੂੰ ਕੱਢਣ ਦਾ ਉਹਨਾਂ ਦਾ ਟੀਚਾ ਵੀ ਰੱਖਿਆ ਸੀਗਾ। ਤੇ ਉਸ ਤੋਂ ਬਾਅਦ ਹੌਲੇ ਹੌਲੇ ਕਰਕੇ ਜੁਲਾਈ ਦੇ ਵਿੱਚ ਉਹ ਸਾਰੇ ਰੂਲ ਜਿਹੜੇ ਬੜੇ ਸਾਲਾਂ ਤੋਂ ਅਮਰੀਕਾ ਦੇ ਵਿੱਚ ਚੱਲਦੇ ਸੀਗੇ ਕਿ ਅਗਰ ਕੋਈ ਬੰਦਾ ਫੜਿਆ ਜਾਂਦਾ ਸੀਗਾ ਤੇ ਉਹ ਬੌਂਡ ਭਰ ਕੇ ਉਹਦਾ ਕੇਸ ਚੱਲਦਾ ਸੀਗਾ ਔਰ ਕੇਸ ਹਾਰ ਜਾਂਦਾ ਸੀ ਤੇ ਉਸ ਤੋਂ ਬਾਅਦ ਉਹਦਾ ਡਿਪੋਰਟੇਸ਼ਨ ਹੁੰਦਾ ਸੀਗਾ। ਲੇਕਿਨ ਜੁਲਾਈ ਦੇ ਮਹੀਨੇ ਦੇ ਵਿੱਚ ਟਰੰਪ ਉਹਨਾਂ ਨੇ ਸਾਰੇ ਰੂਲ ਚੇਂਜ ਕਰਤੇ, ਇੱਕ ਆਪਣੀ ਐਮਰਜੈਂਸੀ ਪਾਵਰ ਨੂੰ ਵੀ ਯੂਜ਼ ਕੀਤਾ। ਵੈਸੇ ਇਸ ਐਮਰਜੈਂਸੀ ਪਾਵਰ ਦੀ ਗੱਲ ਕਰੀਏ ਤੇ ਟੈਰਿਫ ਦੇ ਮਾਮਲੇ ਦੇ ਵਿੱਚ ਵੀ ਜਿਹੜਾ ਪੰਜਾਹ ਪਰਸੈਂਟ ਟੈਰਿਫ ਭਾਰਤ ਤੇ ਲਾਇਆ ਜਾਂ ਹੋਰ ਦੇਸ਼ਾਂ ਦੇ ਉੱਤੇ ਲਾਇਆ, ਉਸ ਮਾਮਲੇ ਦੇ ਵਿੱਚ ਵੀ ਸੁਪਰੀਮ ਕੋਰਟ ਦੇ ਵਿੱਚ ਟਰੰਪ ਉਹਨਾਂ ਨੂੰ ਸ਼ਿਕਸਤ ਹਾਸਿਲ ਹੋਈ ਤੇ ਉਹ ਮਾਮਲਾ ਹਜੇ ਵੀ ਚੱਲਦਾ ਹੈ। ਤੁਸੀਂ ਇਹ ਦੇਖੋ ਕਿ ਇਹ ਹੁਣ ਆਪਾਂ ਆਉਂਦੇ ਹਾਂ ਅੱਜ ਦੀ ਜੱਜਮੈਂਟ ਦੇ ਉੱਤੇ, ਅੱਜ ਦੀ ਤੇ ਨਹੀਂ।
ਇਹਦੇ ਚ ਭਾਸਕਰ ਸਾਹਿਬ, ਦੋ ਗੱਲਾਂ ਇਹਦੇ ਚ ਕਰਦੇ ਆ। ਤੁਸੀਂ ਇੱਕ ਤਾਂ ਕਿਹਾ ਕਿ ਜਦੋਂ ਲੋਕ ਦੇਸ਼ ਵਿੱਚ ਗੈਰ ਕਾਨੂੰਨੀ ਦਾਖਲ ਹੁੰਦੇ ਆ ਤੇ ਉਹਨਾਂ ਉਹ ਚਾਹੁੰਦੇ ਨੇ ਕਿ ਉਹਨਾਂ ਨੂੰ ਫੜ ਲਿਆ ਜਾਏ ਤੇ ਉਸ ਤੋਂ ਬਾਅਦ ਉਹਨਾਂ ਦਾ ਕੇਸ ਚੱਲੇ, ਜੋ ਵੀ ਉਹਨਾਂ ਨੇ ਕਿ ਸਾਨੂੰ ਸਾਡੇ ਦੇਸ਼ 'ਚ ਖਤਰਾ ਹੈ ਜਾਂ ਕੁਝ ਵੀ ਅਸਾਈਲਮ ਲੈਣੀ ਹੈ, ਉਹਨਾਂ ਨੂੰ ਵਰਕ ਪਰਮਿਟ ਆਮ ਤੌਰ ਤੇ ਮਿਲ ਜਾਂਦਾ ਸੀਗਾ। ਵਰਕ ਪਰਮਿਟ ਉਸ ਤੋਂ ਬਾਅਦ ਇੱਕ ਤਾਂ ਉਹਨਾਂ ਨੂੰ ਜਿਵੇਂ ਤੁਸੀਂ ਏਲੀਅਨ ਨੰਬਰ ਕਹਿ ਰਹੇ ਹੋ ਮਿਲ ਜਾਂਦਾ ਸੀ, ਉਸ ਤੋਂ ਬਾਅਦ ਉਹ ਆਪਣਾ ਫਿਰ ਅਪਲਾਈ ਕਰਦੇ ਸੀ ਫਰਦਰ ਵਰਕ ਪਰਮਿਟ ਲਈ, ਉਹ ਮਿਲ ਜਾਂਦਾ ਸੀ। ਫਿਰ ਉਹ ਸੀਡੀਐਲ ਕਮਰਸ਼ੀਅਲ ਡਰਾਈਵਿੰਗ ਲਾਇਸੈਂਸ ਲਈ ਟਰਾਈ ਕਰਦੇ ਸੀ, ਉਹ ਵੀ ਮਿਲ ਜਾਂਦਾ ਸੀ। ਉਸ ਉਹ ਸਾਰੇ ਦੌਰ ਦੇ ਵਿੱਚ ਜਿਹੜੀਆਂ ਨੀਤੀਆਂ ਤਾਂ ਸੇਮ ਸੀ, ਇਹ ਨੀਤੀਆਂ ਇਮੀਗ੍ਰੇਸ਼ਨ ਦੀਆਂ, ਉਹਨਾਂ ਦਾ ਕਾਨੂੰਨ ਤਾਂ ਸੇਮ ਸੀਗਾ, ਲੇਕਿਨ ਉਹ ਲਿਬਰਲ ਸੀਗੇ ਇਹਨੂੰ ਇੰਪਲੀਮੈਂਟ ਕਰਨ ਦੇ ਵਿੱਚ, ਇੰਨੀ ਸਖਤੀ ਨਹੀਂ ਸੀ। ਉਹ ਸਮਝਦੇ ਸੀਗੇ ਕਿ ਜਿਹੜੇ ਇਮੀਗ੍ਰੈਂਟਸ ਆ ਉਹਨਾਂ ਨੇ ਇਸ ਦੇਸ਼ ਲਈ, ਇੱਥੇ ਇਹਨਾਂ ਦੀ ਲੋੜ ਹੈ, ਲੇਬਰ ਦੀ ਵੀ ਬਹੁਤ ਲੋੜ ਆ, ਟਰੱਕਿੰਗ ਨੂੰ ਵੀ ਲੋੜ ਹੈ, ਤੇ ਉਹ ਕੰਮ ਚੱਲੀ ਜਾਂਦਾ ਸੀ। ਲੇਕਿਨ ਹੁਣ ਜਦੋਂ ਟਰੰਪ ਨੇ ਸਖਤੀ ਕੀਤੀ, ਉਸ ਤੋਂ ਬਾਅਦ ਆ ਦੋ ਤਿੰਨ ਹਾਦਸੇ ਹੋ ਗਏ, ਬਹਾਨੇ ਮਿਲ ਗਏ, ਬਹਾਨੇ ਮਿਲਣ ਨਾਲ ਪੰਜਾਬੀ ਵੀ ਟਾਰਗੇਟ ਤੇ ਆ ਗਏ, ਅਦਰਵਾਈਜ਼ ਤਾਂ ਉੱਥੇ ਹਰ ਕੋਈ ਜਿਹੜਾ ਗੈਰ ਕਾਨੂੰਨੀ ਸੀ ਉਹਦੇ ਤੇ ਇਹ ਝਟਕਾ ਲੱਗ ਰਿਹਾ ਸੀਗਾ। ਇੱਕ ਤਾਂ ਇਹ ਪਹਿਲੂ ਸੀਗਾ, ਤੇ ਦੂਜਾ ਜਿਹੜਾ ਹੁਣ ਜਿਹੜਾ ਇਸ ਤੋਂ ਬਾਅਦ ਮਾਮਲਾ ਆਇਆ ਸੀਗਾ ਕਿ ਇਹ ਜਿਹੜੇ ਬੰਦੇ ਸਤਾਰਾਂ ਹਜ਼ਾਰ ਤਾਂ ਕੈਲੀਫੋਰਨੀਆ ਦੇ ਵਿੱਚ ਹੀ ਨੋਟਿਸ ਜਾਰੀ ਹੋ ਗਏ ਸੀਗੇ ਸੀਡੀਐਲ ਵਾਲਿਆਂ ਨੂੰ, ਜਿਨ੍ਹਾਂ ਦੇ ਮੈਚ ਨਹੀਂ ਸੀ ਕਰ ਰਹੇ ਵਰਕ ਪਰਮਿਟਸ ਦੀ ਜਿਹੜੀ ਡੇਟ ਸੀਗੀਆਂ ਖਤਮ ਹੋਣ ਦੀਆਂ, ਜਾਂ ਉਹਨਾਂ ਦੇ ਡਰਾਈਵਿੰਗ ਲਾਇਸੈਂਸ ਦੀ ਉਹ ਡੇਟ ਹੀ ਮੈਚ ਨਹੀਂ ਸੀ ਕਰਦੀ, ਕਿਉਂਕਿ ਜੇ ਕਿਸੇ ਕੋਲ ਵਰਕ ਪਰਮਿਟ ਹੀ ਮੰਨ ਲਓ ਕੱਲ ਤੱਕ ਦਾ ਹੈ ਤੇ ਉਹਦਾ ਜਿਹੜਾ ਸੀਡੀਐਲ ਹੈ, ਕਮਰਸ਼ੀਅਲ ਡਰਾਈਵਿੰਗ ਲਾਇਸੈਂਸ ਹੈ, ਉਹ ਅਗਲੇ ਪੰਜਾਂ ਮਹੀਨਿਆਂ ਤੱਕ ਵੀ ਵੈਲਿਡ ਆ, ਤੇ ਉਹਨੂੰ ਉਹਨਾਂ ਨੇ ਗੈਰ ਕਾਨੂੰਨੀ ਮੰਨਿਆ ਸੀ ਵੀ ਜਾਰੀ ਕਿੱਦਾਂ ਹੋ ਗਏ, ਤੁਸੀਂ ਵਰਕ ਪਰਮਿਟ ਤੋਂ ਜ਼ਿਆਦਾ ਕਿਸੇ ਨੂੰ ਕਿਵੇਂ ਕਰ ਸਕਦੇ ਹੋ। ਸੋ ਉਹ ਤਾਂ ਹੈ ਹੀ ਸੀਗਾ। ਤੇ ਹੁਣ ਜਿਹੜੀ ਜਿਹੜੀ ਲੇਟੈਸਟ ਪੋਜੀਸ਼ਨ ਬਣੀ ਹੈ, ਹੁਣ ਉੱਤੇ ਆਓ।
ਇਹ ਮਾਮਲਾ ਸਾਹਮਣੇ ਏਦਾਂ ਆਉਂਦਾ ਜਦ ਚਾਰ ਚਾਰ ਪਟੀਸ਼ਨਰ ਇਸ ਕੋਰਟ ਦੇ ਵਿੱਚ, ਜਿਹਦੀ ਜੱਜ ਸਨਸ਼ਾਈਨ ਸੁਜ਼ਾਨੇ ਸਾਈਕਸ ਕਰਕੇ ਇੱਕ ਜੱਜ ਹੈਗੀ ਹੈ, ਕੈਲੀਫੋਰਨੀਆ ਦੀ ਡਿਸਟ੍ਰਿਕਟ ਕੋਰਟ ਦੇ ਵਿੱਚ ਇਹ ਜੱਜ ਹੈਗੀ ਹੈ। ਇਹਨਾਂ ਨੇ ਇਹ ਕੇਸ ਸੁਣਿਆ, ਚਾਰ ਪਟੀਸ਼ਨਰ ਸੀਗੇ, ਉਹਨਾਂ ਨੇ ਆਪਣੀ ਪਟੀਸ਼ਨ ਦੇ ਉੱਤੇ ਤੇ ਗੱਲ ਕੀਤੀ ਕੀਤੀ, ਨਾਲ ਦੇ ਨਾਲ ਅਦਾਲਤ ਦੇ ਵਿੱਚ ਹੀ ਇੱਕ ਐਪਲੀਕੇਸ਼ਨ ਪੈਂਦੀ ਕਿ ਅਸੀਂ ਜਿਹੜੀ ਬੌਂਡ ਹੀਅਰਿੰਗ ਕਲਾਸ ਹੈ ਨਾ, ਬੌਂਡ ਕਲਾਸ ਵੀ ਕਹਿੰਦੇ ਨੇ, ਬੌਂਡ ਐਲੀਜੀਬਿਲਟੀ ਕਲਾਸ ਵੀ ਕਹਿੰਦੇ ਨੇ, ਅਸੀਂ ਇਹਨਾਂ ਸਾਰਿਆਂ ਨੂੰ ਰਿਪਰੈਜ਼ੈਂਟ ਕਰਨਾ ਚਾਹੁੰਦੇ ਹਾਂ। ਤੇ ਫਿਰ ਇੱਕ ਕਲੈਕਟਿਵ ਤੌਰ ਤੇ ਇਹ ਹੀਅਰਿੰਗ ਚੱਲੀ ਔਰ ਜਿਹੜਾ ਆਰਡਰ ਵੀ ਆਇਆ, ਇਸ ਆਰਡਰ ਦੇ ਹਿਸਾਬ ਨਾਲ ਜੱਜ ਨੇ ਆਰਡਰ ਕੀਤਾ ਟਰੰਪ ਐਡਮਿਨਿਸਟ੍ਰੇਸ਼ਨ ਨੂੰ ਕਿ to provide bond hearing to all detained migrants. All detained migrants, ਫਿਰ ਦੁਬਾਰਾ ਅਸੀਂ ਕਲੀਅਰ ਕਰ ਦਈਏ ਕਿ ਹੁਣ ਜਿਹੜੇ ਡੰਕੀ ਲਾ ਕੇ ਜਾਂਦੇ ਨੇ ਉਹ ਨਹੀਂ, ਜਿਹੜੇ ਉੱਥੇ ਆਲਰੇਡੀ ਰਹਿ ਰਹੇ ਨੇ, ਦੋ ਸਾਲ ਤੋਂ ਰਹਿ ਰਹੇ ਨੇ, ਤਿੰਨ ਸਾਲ ਤੋਂ ਰਹਿ ਰਹੇ ਨੇ, ਪੰਜ ਸਾਲ ਤੋਂ ਰਹਿ ਰਹੇ ਨੇ, ਉਹਨਾਂ ਨੂੰ ਹੁਣ ਹਾਲਾਤ ਕੀ ਹੋ ਗਏ ਸੀਗੇ ਜੁਲਾਈ ਤੋਂ ਬਾਅਦ ਰੰਧਾਵਾ ਜੀ, ਉੱਥੇ ਫੜ ਜਦ ਆਈਸ ਡਿਪਾਰਟਮੈਂਟ ਉਹਨਾਂ ਦਾ ਜਿਹੜਾ ਇਮੀਗ੍ਰੇਸ਼ਨ ਡਿਪਾਰਟਮੈਂਟ ਹੈਗਾ ਕਿਸੇ ਨੂੰ ਵੀ ਫੜਦਾ ਸੀਗਾ ਤੇ ਉਸ ਤੋਂ ਬਾਅਦ ਸਿੱਧਾ ਡਿਪੋਰਟੇਸ਼ਨ। ਹਰਜੀਤ ਕੌਰ ਦੇ ਕੇਸ ਦੇ ਵਿੱਚ ਅਸੀਂ ਇਹ ਦੇਖਿਆ ਕਿ ਤੀਹ ਸਾਲ ਤੋਂ ਉੱਥੇ ਰਹਿ ਰਹੀ ਸੀਗੀ, ਉਹਨੇ ਕੋਈ ਕ੍ਰਾਈਮ ਨਹੀਂ ਕੀਤਾ ਸੀਗਾ, ਉਹ ਫੜੀ ਜਾਂਦੀ ਹੈ, ਉਹ ਰੂਟੀਨ ਦੇ ਵਾਸਤੇ ਜਿੱਦਾਂ ਆਈਸ ਦੇ ਆਫਿਸ 'ਚ ਜਾਂਦੀ ਹੈ, ਉਹਨੂੰ ਡਿਟੇਨ ਕਰ ਲਿੱਤਾ ਜਾਂਦਾ ਤੇ ਉਹ ਉਹਨੂੰ ਡਿਪੋਰਟ ਵੀ ਕਰ ਦਿੱਤਾ ਜਾਂਦਾ। ਉਸ ਤੋਂ ਇਲਾਵਾ ਵੀ ਜਿਹੜੇ ਅੰਮ੍ਰਿਤਸਰ ਜਹਾਜ਼ ਉਤਰੇ ਸੀਗੇ, ਉਹ ਚਲੋ ਹੋ ਸਕਦਾ ਉਹਨਾਂ ਵਿੱਚੋਂ ਕਈ ਤੇ ਐਦਾਂ ਦੇ ਵੀ ਸੀ ਜਿਹੜੇ ਡੰਕੀ ਲਾ ਕੇ ਹੁਣੇ ਗਏ ਸੀ, ਪਰ ਜੇ ਕਿਸੇ ਨੂੰ ਪੰਜ ਛੇ ਮਹੀਨੇ ਵੀ ਉੱਥੇ ਹੋ ਜਾਂਦੇ ਨੇ ਨਾ, ਔਰ ਉਹਨੂੰ ਅਗਰ ਏਲੀਅਨ ਨੰਬਰ ਮਿਲਿਆ ਹੁੰਦਾ ਜਾਂ ਏਲੀਅਨ ਨੰਬਰ ਮਿਲਿਆ ਸੀ, ਤੇ ਫਿਰ ਉਹਦਾ ਡਿਪੋਰਟੇਸ਼ਨ ਲੀਗਲ ਨਹੀਂ ਸੀ। ਇਹੀ ਗੱਲ ਇਸ ਅਦਾਲਤ ਦੀ ਜੱਜ ਦੇ ਵਿੱਚ ਅਦਾਲਤ ਦੇ ਵਿੱਚ ਫੈਸਲਾ ਹੋਇਆ ਔਰ ਇਹ ਜਿਹੜਾ ਫੈਸਲਾ ਹੈਗਾ ਉਹ ਜਿਹੜੀ ਸਾਈਕਸ ਨੇ ਇਹਨੂੰ ਐਕਸਟੈਂਡ ਕਰਤਾ ਹੈ ਪੂਰੇ ਨੇਸ਼ਨ ਵਾਈਡ ਦੇ ਵਿੱਚ। ਯਾਨੀ ਹੁਣ ਹੁਣ ਟਰੰਪ ਐਡਮਿਨਿਸਟ੍ਰੇਸ਼ਨ ਕਿਸੇ ਵੀ ਇਲੀਗਲ ਇਲੀਗਲ ਕਹਿ ਲਓ ਜਾਂ ਨਾਨ ਰੈਜ਼ੀਡੈਂਟ ਕਹਿ ਲਓ ਜਿਹੜਾ ਅਮਰੀਕਾ ਹੈ, ਉਹਨੂੰ ਫੜ ਕੇ ਡਿਪੋਰਟ ਨਹੀਂ ਕਰ ਸਕਦੇ। ਬਕਾਇਦਾ ਉਹਨੂੰ ਇੱਕ ਰਾਈਟ ਹੋਏਗਾ ਕਿ ਉਹ ਬੌਂਡ ਭਰ ਕੇ ਆਪਣਾ ਕੇਸ ਲੜ ਸਕਦਾ। ਕੇਸ ਜਿੱਤੇ ਹਾਰੇ ਇਹ ਬਾਅਦ ਦੀ ਗੱਲ ਹੈਗੀ ਹੈ, ਪਰ ਐਦਾਂ ਫੜ ਕੇ ਅੰਦਰ ਕਰਕੇ ਤੁਸੀਂ ਉਹਨੂੰ ਬਾਹਰ ਨਹੀਂ ਭੇਜ ਸਕਦੇ, ਵਾਪਸ ਨਹੀਂ ਭੇਜ ਸਕਦੇ। ਔਰ ਫਿਲਹਾਲ ਜਿਹੜੇ ਪੈਂਹਠ ਹਜ਼ਾਰ ਦੇ ਕਰੀਬ ਐਦਾਂ ਦੇ ਰੈਜ਼ੀਡੈਂਟ, ਜਿਹੜੇ ਨਾਨ ਰੈਜ਼ੀਡੈਂਟ ਕਹੀਏ ਆਪਾਂ, ਅਮਰੀਕਾ ਦੇ ਵਿੱਚ ਰਹਿ ਰਹੇ ਨੇ, ਜਿਨ੍ਹਾਂ ਨੂੰ ਡਿਟੇਨ ਕੀਤਾ ਹੋਇਆ ਹੈ, ਉਹਨਾਂ ਨੂੰ ਇਮੀਡੀਏਟ ਰਿਲੀਫ ਮਿਲੇਗਾ, ਉਹਨਾਂ ਨੂੰ ਛੱਡਿਆ ਜਾਏਗਾ ਔਰ ਬਕਾਇਦਾ ਉਹਨਾਂ ਨੂੰ ਲੀਗਲ ਰਾਈਟ, ਕਿਉਂਕਿ ਟਰੰਪ ਐਡਮਿਨਿਸਟ੍ਰੇਸ਼ਨ ਨੇ ਕੋਰਟ ਦੇ ਵਿੱਚ ਇੱਕ ਪਲੀ ਦਿੱਤੀ।
ਹੂੰ
ਉਹ ਕਹਿੰਦੇ ਜੀ ਐਦਾਂ ਨਹੀਂ ਹੋ ਸਕਦਾ ਕਿ ਵੀ ਜਿਹੜੇ ਬੰਦੇ ਆਲਰੇਡੀ ਇਲੀਗਲੀ ਅਮਰੀਕਾ ਦੇ ਵਿੱਚ ਰਹਿ ਰਹੇ ਨੇ ਔਰ ਜਿਹੜੇ ਨਿਊ ਅਰਾਈਵਲ ਨੇ, ਦੋਨਾਂ ਨੂੰ ਆਪਾਂ ਡਿਫਰੈਂਸ਼ੀਏਟ ਨਹੀਂ ਕਰ ਸਕਦੇ। ਇਹ ਦੋਨੋਂ ਇੱਕੋ ਹੀ ਕੈਟਾਗਰੀ ਹੈ, ਉਹ ਪਹਿਲੇ ਆ ਗਏ ਸੀਗੇ ਤੇ ਇਹ ਹੁਣ ਆ ਰਹੇ ਨੇ, ਤੇ ਇਸ ਕਰਕੇ ਇਕੱਠੇ ਇਹਨਾਂ ਨੂੰ ਡਿਪੋਰਟ ਕਰਨਾ ਚਾਹੀਦਾ। ਲੇਕਿਨ ਜੱਜ ਸਾਹਿਬਾ ਨੇ ਇਹ ਗੱਲ ਕੈਟੇਗੋਰੀਕਲੀ ਕਹੀ ਕਿ ਨਹੀਂ, ਇਹ ਦੋਨੋਂ ਕਲਾਸਿਸ ਡਿਫਰੈਂਸ ਹੈਗੀ ਹੈ, ਜਿਹੜੇ ਆਲਰੇਡੀ ਰਹਿ ਰਹੇ ਨੇ ਔਰ ਨਿਊ ਅਰਾਈਵਲ ਨੇ, ਦੋਨਾਂ ਨੂੰ ਇਕੁਏਟ ਨਹੀਂ ਕੀਤਾ ਜਾ ਸਕਦਾ। ਔਰ ਐਟ ਵਨ ਪੁਆਇੰਟ ਜਿਹੜੇ ਵੀ ਤੁਸੀਂ ਡਿਪੋਰਟ ਕੀਤੇ ਨੇ, ਚਲੋ ਉਹਦਾ ਫੈਸਲੇ ਦੇ ਇਸ ਫੈਸਲੇ ਦੇ ਵਿੱਚ ਤੇ ਜ਼ਿਕਰ ਨਹੀਂ ਹੈਗਾ, ਲੇਕਿਨ ਹੁਣ ਕੋਈ ਵੀ ਐਦਾਂ ਦਾ ਨਾਨ ਰੈਜ਼ੀਡੈਂਟ ਜਿਹੜਾ ਅਮਰੀਕਾ ਦਾ ਸਿਟੀਜ਼ਨ ਨਹੀਂ ਹੈ ਔਰ ਕੁਝ ਸਾਲਾਂ ਤੋਂ, ਕੁਝ ਮਹੀਨਿਆਂ ਤੋਂ ਅਗਰ ਉੱਥੇ ਰਹਿ ਰਿਹਾ ਹੈ, ਤੇ ਉਹਨੂੰ ਇਮੀਡੀਏਟਲੀ ਡਿਪੋਰਟ ਨਹੀਂ ਕੀਤਾ ਜਾ ਸਕਦਾ। ਇਸ ਫੈਸਲੇ ਦੇ ਵਿੱਚ ਕਲੀਅਰਲੀ ਇਸ ਗੱਲ ਨੂੰ ਮੈਂਸ਼ਨ ਕੀਤਾ।
ਭਾਸਕਰ ਸਾਹਿਬ, ਇਹ ਵੀ ਸਵਾਲ ਹੈ ਨਾ ਕਿ ਕੀ ਇਸ ਜੱਜ ਕੋਲ ਇਹ ਇਖਤਿਆਰ ਸੀ ਵੀ ਕਿ ਨਹੀਂ, ਕਿਉਂਕਿ ਆਪਾਂ ਟੈਕਨੀਕੈਲਿਟੀਜ਼ ਜ਼ਿਆਦਾ ਜਾਣਦੇ ਨਹੀਂ। ਜੇਕਰ ਨੇਸ਼ਨ ਵਾਈਜ਼ ਇਹਨੂੰ ਇੰਪਲੀਮੈਂਟ ਕਰਤਾ ਗਿਆ ਜਾਂ ਉਹਨਾਂ ਨੇ ਕਿਹਾ ਵੀ ਇਹ ਸਾਰੇ ਨੇਸ਼ਨ ਤੇ ਲਾਗੂ ਹੋਏਗਾ, ਪੈਨ ਯੂਐਸ, ਤਾਂ ਕੀ ਉਹ ਕਰਨ ਦੇ ਸਮਰੱਥ ਸੀ ਕਿ ਨਹੀਂ, ਇਹ ਵੀ ਸਵਾਲ ਉੱਠੇਗਾ ਨਾ ਇਹਦੇ ਵਿੱਚ ਜਿਹੜਾ ਇਹ ਜੱਜਮੈਂਟ ਹੈ। ਹਾਂ ਜੀ ਜੀ
ਜੀ ਬਿਲਕੁਲ, ਇਹ ਸਵਾਲ ਉੱਠੇਗਾ ਔਰ ਇਸ ਸਵਾਲ ਦਾ ਜਵਾਬ ਇਸ ਜਜਮੈਂਟ ਦੀ ਵਿੱਚ ਹੀ ਹੈ ਕਿ ਇਹ ਜਿਹੜੀ ਜਸਟਿਸ ਸਾਈਕਸ ਹੈ, ਉਹ ਨੋਮੀਨੀ ਹੈਗੀ ਹੈ to be U S district judge for Control District of the California।
ਹੂੰ
ਇਹ ਇੱਕ ਫੈਡਰਲ ਕੋਰਟ ਦਾ ਹਿੱਸਾ ਹੁੰਦਾ ਹੈ ਔਰ ਇਸ ਕੋਰਟ ਦੇ ਲਿੱਤੇ ਹੋਏ ਫੈਸਲੇ ਨੂੰ ਸਿਰਫ ਔਰ ਸਿਰਫ ਸੁਪਰੀਮ ਕੋਰਟ ਦੇ ਵਿੱਚ ਚੁਣੌਤੀ ਦਿੱਤੀ ਜਾ ਸਕਦੀ ਹੈ। ਇਹ ਨਹੀਂ ਕਿ ਜਦ ਤੱਕ ਸੁਪਰੀਮ ਕੋਰਟ ਦੇ ਵਿੱਚ ਚੁਣੌਤੀ ਨਾ ਦਿੱਤੀ ਜਾ ਸਕੇ, ਤਦ ਤੱਕ ਕਿਸੇ ਨਾ ਕਿਸੇ ਤਰੀਕੇ ਦਾ ਕੋਈ ਰਿਲੀਫ ਇਹਨਾਂ ਡਿਟੇਨੀਜ਼ ਨੂੰ ਨਹੀਂ ਮਿਲੇਗਾ। ਇਹ ਰਿਲੀਫ ਤੇ ਇਮੀਡੀਏਟਲੀ ਦੇਣਾ ਪਏਗਾ। ਹੁਣ ਦੇਖਦੇ ਹਾਂ ਟਰੰਪ ਐਡਮਿਨਿਸਟ੍ਰੇਸ਼ਨ ਇਸ ਮੁੱਦੇ ਦੇ ਉੱਤੇ ਕੀ ਕਰਦੀ ਹੈ। ਔਰ ਦੂਜੇ ਪਾਸੇ ਜਿਹੜੀ ਜੱਜ ਸਾਹਿਬਾ ਨੇ ਸਾਈਕਸ, ਇਹਨਾਂ ਦੇ ਬਾਰੇ 'ਚ ਇੱਕ ਗੱਲ ਹੋਰ ਨਿਕਲ ਕੇ ਆਈ ਹੈ ਕਿ ਵੀ ਇਹਨਾਂ ਦੀ ਅਪਾਇੰਟੀ ਅਪਾਇੰਟਿੰਗ ਅਥਾਰਟੀ ਉਹ ਜੋ ਬਾਈਡਨ ਸੀਗੇ। ਜਦ ਜੋ ਬਾਈਡਨ ਯੂਐਸ ਦੇ ਪ੍ਰੈਜ਼ੀਡੈਂਟ ਸੀਗੇ, ਉਹਨਾਂ ਨੇ ਡਾਇਰੈਕਟਲੀ ਇਹਨਾਂ ਨੂੰ ਅਪਾਇੰਟ ਕੀਤਾ ਸੀਗਾ ਤੇ ਇਸ ਕਰਕੇ ਹੋ ਸਕਦਾ ਟਰੰਪ ਉਹਨਾਂ ਦੀ ਪਾਲਿਸੀ ਦੇ ਖਿਲਾਫ ਇਹ ਇਹ ਫੈਸਲਾ ਇਹਨਾਂ ਨੇ ਲਿੱਤਾ ਹੋਵੇ।
ਇੱਥੇ ਭਾਸਕਰ ਸਾਹਿਬ ਇਹ ਵੀ ਸਵਾਲ ਹੈ ਨਾ ਕਿ ਹੁਣ ਤੱਕ ਜਿੰਨੇ ਵੀ ਸਥਾਨਕ ਅਦਾਲਤਾਂ 'ਚ ਜਾਂ ਜਿੰਨੀਆਂ ਵੀ ਅਦਾਲਤਾਂ ਦੇ ਵਿੱਚ ਇਸ ਤਰ੍ਹਾਂ ਦੇ ਮਾਮਲੇ ਆਏ ਨੇ, ਉਹਨਾਂ ਨੂੰ ਚੁਣੌਤੀ ਦਿੱਤੀ ਗਈ ਹੈ ਔਰ ਬਹੁਤ ਸਾਰੇ ਸੁਪਰੀਮ ਕੋਰਟ ਦੇ ਵਿੱਚ ਜਾ ਕੇ ਮਾਮਲੇ ਟਰੰਪ ਪ੍ਰਸ਼ਾਸਨ ਦੀ ਫੇਵਰ 'ਚ ਵੀ ਗਏ ਨੇ। ਉਹ ਜ਼ੋਰ ਪੂਰਾ ਲਾਉਣਗੇ ਕਿਉਂਕਿ ਟਰੰਪ ਇਹ ਕਹਿ ਕੇ ਆਏ ਨੇ ਕਿ ਮੈਂ ਜਿਹੜੇ ਨਾਨ ਰੈਜ਼ੀਡੈਂਟ ਨੇ, ਜਿਹੜੇ ਗੈਰ ਕਾਨੂੰਨੀ ਇਮੀਗ੍ਰੈਂਟਸ ਨੇ, ਮੈਂ ਉਹਨਾਂ ਨੂੰ ਹਰ ਹਾਲ 'ਚ ਬਾਹਰ ਕੱਢੂੰਗਾ ਤੇ ਅਮਰੀਕਨਸ ਨੂੰ ਜ਼ਿਆਦਾ ਮੌਕੇ ਦਊਂਗਾ। ਸੋ ਮੈਨੂੰ ਲੱਗਦਾ ਹੈ ਕਿ ਜਾਂ ਤਾਂ ਉਹ ਜਿਸ ਤਰੀਕੇ ਨਾਲ ਮਮਦਾਨੀ ਦੀ ਜਿੱਤ ਹੋਈ ਨਿਊਯਾਰਕ ਦੇ ਵਿੱਚ, ਜਿਸ ਤਰੀਕੇ ਨਾਲ ਡੈਮੋਕਰੇਟਸ ਅੱਗੇ ਨਾਲੋਂ ਅੱਗੇ ਵਧ ਰਹੇ ਆ, ਅੰਦਰ ਵੀ ਉਹਨਾਂ ਦੀ ਰਿਪਬਲਿਕਨਸ ਦੇ ਵਿੱਚ ਅੰਦਰੋਂ ਵੀ ਟਰੰਪ ਦੇ ਖਿਲਾਫ ਇੱਕ ਥ੍ਰੈਟ ਜਿਹਾ ਉਹਨਾਂ ਨੂੰ ਚੁਣੌਤੀ ਮਿਲ ਰਹੀ ਹੈ ਕਿ ਤੁਸੀਂ ਕਰ ਕੀ ਰਹੇ ਹੋ, ਮਹਿੰਗਾਈ ਵੱਧ ਗਈ ਅਮਰੀਕਾ 'ਚ। ਜਾਂ ਤਾਂ ਉਹ ਇਸ ਗੱਲ ਨੂੰ ਭਾਣਾ ਮੰਨ ਲੈਣ ਕਿ ਚਲੋ ਹੁਣ ਇਹ ਆਪਣੇ ਆਪ ਹੋ ਰਿਹਾ, ਅਦਾਲਤ ਰਾਹੀਂ ਹੋ ਰਿਹਾ ਤੇ ਸ਼ਾਂਤ ਹੋ ਜਾਓ। ਦੋ ਹੀ ਚੀਜ਼ਾਂ ਨੇ, ਜਾਂ ਉਹ ਆਪਣੇ ਸਖਤ ਰੁਖ ਤੇ ਰਹਿਣ ਕਿ ਮੈਂ ਇਸ ਤਰ੍ਹਾਂ ਦੇ ਜਿਹੜੇ ਇਮੀਗ੍ਰੈਂਟਸ ਹੈਗੇ ਗੈਰ ਕਾਨੂੰਨੀ, ਉਹਨਾਂ ਨੂੰ ਬਾਹਰ ਕੱਢਣਾ ਹੀ ਕੱਢਣਾ। ਸੋ ਮੈਨੂੰ ਲੱਗਦਾ ਕਿ ਟਰੰਪ ਹੈ, ਟਰੰਪ ਦਾ ਇੱਕ ਸੁਭਾਅ ਹੀ ਹੈਗਾ, ਪਰ ਸਿਆਸਤ ਵਿੱਚ ਸੁਭਾਅ ਸੁਭੂਅ ਪੱਕੇ ਕਦੇ ਹੁੰਦੇ ਨਹੀਂ।
ਰੰਧਾਵਾ ਜੀ, ਜਦੋਂ ਤੋਂ ਟਰੰਪ ਉਹਨਾਂ ਨੇ ਸਹੁੰ ਚੱਕੀ ਹੈ ਨਾ, ਸਹੁੰ ਚੱਕਣ ਤੋਂ ਪਹਿਲੇ ਤੇ ਸਹੁੰ ਚੱਕਣ ਤੋਂ ਬਾਅਦ, ਵੈਸੇ ਤੁਸੀਂ ਹੁਣੇ-ਹੁਣੇ ਕਹਿ ਕੇ ਹਟੇ ਹੋ ਕਿ ਉਹਨਾਂ ਨੂੰ ਕਾਫੀ ਸਾਰੇ ਕੋਰਟਾਂ ਦੇ ਵਿੱਚੋਂ ਰਿਲੀਫ ਮਿਲਿਆ ਤੇ ਟਰੰਪ ਦੀ ਪਾਲਿਸੀ ਨੂੰ ਉਹਨਾਂ ਨੇ ਸਹੀ ਠਹਿਰਾਇਆ। ਮੈਨੂੰ ਨਹੀਂ ਲੱਗਦਾ ਕਿ ਐਦਾਂ ਦਾ ਫੈਸਲਾ ਕੋਈ ਵੀ, ਖਾਸ ਕਰਕੇ ਕੋਈ ਵੱਡਾ ਐਦਾਂ ਦਾ ਫੈਸਲਾ ਜਿਹਦੇ ਵਿੱਚ ਟਰੰਪ ਉਹਨਾਂ ਦੇ ਫੈਸਲੇ ਨੂੰ ਕੋਰਟਾਂ ਨੇ ਸਹੀ ਠਹਿਰਾਇਆ ਹੋਏ, ਹਜੇ ਤੱਕ ਮੇਰੀ ਨਜ਼ਰ ਵਿੱਚ ਨਹੀਂ ਆਇਆ। ਕਿਉਂਕਿ ਤਿੰਨ ਫੈਸਲਿਆਂ ਦਾ ਜ਼ਿਕਰ ਮੈਂ ਕਰ ਸਕਦਾ ਇੱਥੇ। ਇੱਕ ਸਭ ਤੋਂ ਪਹਿਲਾ ਫੈਸਲਾ ਜਦ ਉਹਨਾਂ ਨੇ ਕਿਹਾ ਸੀਗਾ ਕਿ ਅਮਰੀਕਾ ਦੇ ਵਿੱਚ ਕੋਈ ਬੱਚਾ ਪੈਦਾ ਹੋਏਗਾ ਜਿਹੜਾ ਰੈਜ਼ੀਡੈਂਟ ਨਹੀਂ ਹੈ, ਉਹਨੂੰ ਨਾਗਰਿਕਤਾ ਨਹੀਂ ਦਿੱਤੀ ਜਾਏਗੀ।
ਹੂੰ
ਕੋਰਟ ਦੇ ਵਿੱਚੋਂ ਉਹਦੇ ਉੱਤੇ ਰੋਕ ਲਾਈ ਗਈ, ਉਹ ਫੈਸਲਾ ਹਜੇ ਤੱਕ ਰੁਕਿਆ ਹੀ ਹੋਇਆ। ਤੇ ਦੂਜਾ ਫੈਸਲਾ ਟੈਰਿਫ ਦੇ ਮਾਮਲੇ ਦੇ ਵਿੱਚ, ਟੈਰਿਫ ਦੇ ਮਾਮਲੇ ਦੇ ਵਿੱਚ ਸੁਪਰੀਮ ਕੋਰਟ ਦਾ ਫੈਸਲਾ ਆ ਚੁੱਕਿਆ ਅਮਰੀਕਾ ਦੇ ਵਿੱਚ ਕਿ ਟੈਰਿਫ ਲਾਉਣ ਦਾ ਇਖਤਿਆਰ ਉਹ ਟਰੰਪ ਉਹਨਾਂ ਨੂੰ ਐਮਰਜੈਂਸੀ ਪਾਵਰ ਯੂਜ਼ ਕਰਨ ਦਾ ਇਖਤਿਆਰ ਇਹ ਨਹੀਂ ਹੈਗਾ।
ਹੂੰ
ਉਸ ਤੋਂ ਬਾਅਦ ਹੁਣ ਕੀ ਹੁੰਦਾ, ਕਿਉਂਕਿ ਟਰੰਪ ਉਹਨਾਂ ਨੇ ਉਸ ਵਕਤ ਕਿਹਾ ਸੀਗਾ ਕਿ ਸੁਪਰੀਮ ਕੋਰਟ ਦੇ ਜੱਜਾਂ ਨੂੰ ਸ਼ਾਇਦ ਇਹ ਨਹੀਂ ਪਤਾ ਕਿ ਜੇ ਇਹ ਟੈਰਿਫ ਹਟਾਇਆ ਗਿਆ ਤੇ ਅਮਰੀਕਾ ਬਰਬਾਦ ਹੋ ਜਾਏਗਾ। ਔਰ ਉਸ ਤੋਂ ਬਾਅਦ ਇਹ ਜਿਹੜਾ ਫੈਸਲਾ ਹੈਗਾ, ਖਾਸ ਕਰਕੇ ਇਲੀਗਲ ਇਮੀਗ੍ਰੈਂਟਸ ਦੇ ਖਿਲਾਫ ਬੜੇ ਵੱਡੇ ਪੱਧਰ ਦੇ ਉੱਤੇ ਮੁਹਿੰਮ ਚਲਾਈ ਜਾ ਰਹੀ ਹੈ। ਹਾਲਾਤ ਅਮਰੀਕਾ ਦੇ ਵਿੱਚ ਇੱਦਾਂ ਦੇ ਹੋ ਗਏ ਸੀ, ਉਹਨੇ ਸਤਾਰਾਂ ਹਜ਼ਾਰ ਟਰੱਕ ਡਰਾਈਵਰਾਂ ਦੇ ਲਾਇਸੈਂਸ ਕੈਂਸਲ ਕੀਤੇ ਗਏ ਸੀਗੇ।
ਹੂੰ
ਉੱਥੇ ਕੋਈ ਇੱਦਾਂ ਦੀ ਅਥਾਰਟੀ ਨਹੀਂ ਹੈ, ਕੋਈ ਇੱਦਾਂ ਦੀ ਵਿੰਡੋ ਨਹੀਂ ਹੈ ਜਿੱਥੇ ਜਾ ਕੇ ਪੁੱਛੋ ਕਿ ਵੀ ਮੇਰੇ ਖਿਲਾਫ ਇਹ ਫੈਸਲਾ ਲਿਆ ਕਿਉਂ, ਮੈਂ ਤੇ ਠੀਕ ਹਾਂ, ਮੈਂ ਗਲਤ ਹਾਂ। ਜਦ ਕਿਸੇ ਦੇਸ਼ ਦੇ ਵਿੱਚ ਕਿਸੇ ਮੁੱਦੇ ਦੀ ਸੁਣਵਾਈ ਹੀ ਨਾ ਹੋ ਰਹੀ ਹੋਏ ਤੇ ਫਿਰ ਉੱਦਾਂ ਦੇ ਹਾਲਾਤ ਦੇ ਵਿੱਚ ਇਹਨੂੰ ਡਿਕਟੇਟਰਸ਼ਿਪ ਕਹੀਏ ਕਿ ਕੀ ਕਹੀਏ। ਹੁਣ ਇਹ ਜਿਹੜਾ ਫੈਸਲਾ ਆਇਆ ਹੈ, ਇਸ ਫੈਸਲੇ ਦੇ ਵਿੱਚ ਇਖਤਿਆਰ ਸਿਰਫ ਇੰਨਾ ਕੁ ਦਿੱਤਾ ਹੈ ਕਿ ਜਿਨ੍ਹਾਂ ਨੂੰ ਤੁਸੀਂ ਫੜੋਗੇ ਉਹਨਾਂ ਦੀ ਸੁਣਵਾਈ ਹੋਣੀ ਚਾਹੀਦੀ ਹੈ, ਉਹ ਬੌਂਡ ਭਰਨਗੇ, ਉਹ ਬੌਂਡ ਭਰਨ ਤੋਂ ਬਾਅਦ ਆਪਣੀ ਸੁਣਵਾਈ ਤੱਕ ਅਮਰੀਕਾ ਦੇ ਵਿੱਚ ਰਹਿ ਸਕਦੇ ਨੇ। ਇਹ ਤੇ ਇੱਕ ਨੈਚੁਰਲ ਜਸਟਿਸ ਵੀ ਇਹ ਲੱਗਦਾ ਨਾ ਕਿ ਹੁਣ ਕਿਸੇ ਨੂੰ ਅਗਰ ਤੁਸੀਂ ਫੜਦੇ ਹੋ ਤੇ ਉਹਨੂੰ ਇਖਤਿਆਰ ਤੇ ਹੁੰਦਾ ਵੀ ਆਪਣੀ ਗੱਲ ਰੱਖੇ।
ਫੈਸਲਾ ਅਦਾਲਤ ਦਾ ਜੋ ਮਰਜ਼ੀ ਹੈ, ਲੇਕਿਨ ਇਖਤਿਆਰ ਨਾ ਰੱਖੇ ਦੇਣਾ, ਉਹਨੂੰ ਹੀ ਤੇ ਡਿਕਟੇਟਰਸ਼ਿਪ ਕਹਿੰਦੇ ਆ ਕਿ ਵੀ ਤੁਹਾਨੂੰ ਕੋਈ ਸੁਣਵਾਈ ਨਹੀਂ, ਨਾ ਕੋਈ ਵਕੀਲ, ਨਾ ਕੋਈ ਦਲੀਲ, ਸਿੱਧਾ ਡਿਪੋਰਟ।
ਜੀ
ਹੁਣ ਇਸ ਫੈਸਲੇ ਦੇ ਉੱਤੇ ਰੋਕ ਲੱਗ ਗਈ।
ਹੂੰ ਹਾਂ, ਮੈਂ ਦੇਖ ਰਿਹਾ ਉਹਨਾਂ ਨੇ ਕਿਹਾ ਕਿ ਤੁਸੀਂ ਨਾਨ ਸਿਟੀਜ਼ਨਸ ਨੂੰ ਬਿਨਾਂ ਬੌਂਡ ਹੀਅਰਿੰਗ ਜੇਲ੍ਹ 'ਚ ਨਹੀਂ ਰੱਖ ਸਕਦੇ। ਇਹ ਬੜਾ ਕਲੀਅਰ ਅਦਾਲਤ ਨੇ ਕਹਿਤਾ। ਔਰ ਨਾਲ ਦੀ ਨਾਲ ਇਹਦੀ ਅਗਲੀ ਸੁਣਵਾਈ ਡੇਟ ਜਿਹੜੀ ਹੈ ਉਹ ਸੋਲਾਂ ਜਨਵਰੀ ਦੋ ਹਜ਼ਾਰ ਛੱਬੀ ਸ਼ਾਇਦ ਭਾਸਕਰ ਸਾਹਿਬ ਉਹਨਾਂ ਨੇ ਰੱਖੀ ਹੈ। ਤੇ ਇਹ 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 ਹਾਂ
ਬਿਲਕੁਲ ਬਿਲਕੁਲ ਨਹੀਂ, ਪਰ ਇਹਦੇ ਇਹਦੇ ਵਿੱਚ ਰੰਧਾਵਾ ਜੀ, ਕੋਰਟ ਦਾ ਆਰਡਰ ਆ ਗਿਆ ਹੈ। ਐ ਨਹੀਂ ਕਿ ਵੀ ਸੋਲਾਂ ਜਨਵਰੀ ਨੂੰ ਇਸ ਦੇ ਵਿੱਚ ਕੰਟੀਨਿਊਡ ਹੀਅਰਿੰਗ ਚਲੇਗੀ, ਲੇਕਿਨ ਇਹ ਜੱਜ ਸਾਹਿਬ ਦਾ ਆਰਡਰ ਹੈਗਾ ਕਿ ਵੀ ਇਮੀਡੀਏਟਲੀ ਇਹ ਰਿਲੀਫ ਦਿੱਤਾ ਜਾਏ।
ਹੂੰ
ਉਹਨਾਂ ਦਾ ਕਹਿਣਾ ਹੈ ਕਿ ਇੱਕ ਸਟ੍ਰੋਕ ਨਾਲ ਜੇ ਅਸੀਂ ਪੂਰੀ ਕਲਾਸ ਨੂੰ ਰਿਲੀਫ ਦਿੰਦੇ ਆ ਤਾਂ ਕਿਉਂ ਨਾ ਦਈਏ?
ਹੂੰ
ਔਰ ਇਹ ਤੇ ਹਿਊਮਨ ਰਾਈਟਸ ਦੇ ਵੀ ਜਾਂ ਉਹਨਾਂ ਲੋਕਾਂ ਦੇ ਰਾਈਟਸ ਦੇ ਵੀ ਖਿਲਾਫ ਹੈ ਕਿ ਉਹਨਾਂ ਨੂੰ ਈਵਨ ਸੁਣਵਾਈ ਤੱਕ ਦਾ ਵੀ ਮੌਕਾ ਨਾ ਮਿਲੇ।
ਹਾਂ, ਇਹਦੇ 'ਚ ਹਿਊਮਨ ਰਾਈਟਸ ਦਾ ਮਾਮਲਾ ਵੀ ਬਣਦਾ ਹੈ ਨਾ ਕਿ ਤੁਸੀਂ ਜਿਹੜੀ ਬੌਂਡ ਹੀਅਰਿੰਗ ਤੋਂ ਇਨਕਾਰ ਕਰਨ ਦਾ ਮਤਲਬ ਹੈ ਅਮਰੀਕੀ ਸੰਵਿਧਾਨ ਦੇ ਜਿਹੜੇ ਡਿਊ ਪ੍ਰੋਸੈਸ ਹੈ ਉਹਦੇ ਹੱਕ ਦੀ ਉਲੰਘਣਾ, ਇਹ ਵੀ ਜ਼ਿਕਰ ਕੀਤਾ ਗਿਆ। ਔਰ ਇਹ ਘੱਟੋ ਘੱਟ ਜਿਹੜੇ ਗੈਰ ਨਾਗਰਿਕਤਾ ਦੇ ਬੁਨਿਆਦੀ ਹੱਕ ਨੇ ਉਹਦੀ ਸੁਰੱਖਿਆ ਦੇ ਵਿੱਚ ਇੱਕ ਮੀਲ ਪੱਥਰ ਵੀ ਹੋਊਗਾ। ਔਰ ਇਹਦੇ ਨਾਲ ਹੀ ਜਿਹੜਾ ਆਈਸ ਦੇ ਦੀ ਡਿਟੈਂਸ਼ਨ ਅਪਰੋਚ ਹੈ ਉਹ ਜ਼ਰੂਰਤ ਤੋਂ ਜ਼ਿਆਦਾ ਸਖਤ ਤੇ ਅਮਾਨਵੀ ਹੈ, ਗੈਰ ਹਿਊਮਨ ਹੈਗੀ ਹੈ, ਜ਼ਿਕਰ ਇਹ ਵੀ ਹੋਏ ਨੇ। ਤੇ ਇਹ ਜਿਹੜੀ ਇਮੀਗ੍ਰੇਸ਼ਨ ਐਨਫੋਰਸਮੈਂਟ ਆ, ਮਤਲਬ ਇਹਨੂੰ ਤੁਸੀਂ ਇੱਕ ਹਥਿਆਰ ਵਾਂਗ ਵਰਤੋ, ਇਹ ਵੀ ਸਵਾਲ ਹੈਗੇ ਨੇ।
ਬਿਲਕੁਲ ਤੁਸੀਂ ਠੀਕ ਕਹਿ ਰਹੇ ਹੋ ਰੰਧਾਵਾ ਜੀ। ਜਸ ਜਿਹੜੇ ਅਟਾਰਨੀ ਜਸਪ੍ਰੀਤ ਉਹਨਾਂ, ਦੋ ਵਾਰ ਮੈਂ ਉਹਨਾਂ ਦੇ ਪ੍ਰੋਗਰਾਮ ਸੁਣਿਆ ਤੇ ਦੋਨੋਂ ਵਾਰ ਉਹਨਾਂ ਨੇ ਦੋ ਕੇਸਿਸ ਦਾ ਹਵਾਲਾ ਦਿੱਤਾ ਹੈ। ਇੱਕ ਕੇਸ ਜਿਹੜਾ ਉਹ ਤੇ ਸਾਰਿਆਂ ਨੂੰ ਪਤਾ ਹਰਜੀਤ ਕੌਰ ਵਾਲਾ ਕੇਸ, ਔਰ ਦੂਜਾ ਇੰਡੀਆਨਾ ਦੇ ਵਿੱਚ ਇੱਕ ਪਰਿਵਾਰ ਰਹਿੰਦਾ ਸੀਗਾ। ਉਸ ਪਰਿਵਾਰ ਦੇ ਮੁਖੀ ਨੂੰ ਸ਼ਾਇਦ ਕੋਈ ਬੜੀ ਸੀਰੀਅਸ ਬਿਮਾਰੀ ਸੀਗੀ, ਉਹ ਇੰਡੀਆ ਆਏ ਔਰ ਘੱਟ ਤੋਂ ਘੱਟ ਚਾਲੀ ਤਰਤਾਲੀ ਵਾਰ ਉਹ ਇੰਡੀਆ ਦੇ ਚੱਕਰ ਲਾ ਚੁੱਕੇ ਸੀ, ਲੇਕਿਨ ਐਤਕੀ ਉਹ ਇੰਡੀਆ ਤੋਂ ਵਾਪਸ ਗਏ ਤੇ ਉਹਨਾਂ ਨੂੰ ਡਿਟੇਨ ਕਰ ਲਿੱਤਾ ਗਿਆ ਤੇ ਡਿਪੋਰਟ ਕਰਨ ਦੀ ਵੀ ਤਿਆਰੀ ਚੱਲ ਗਈ।
ਹੂੰ
ਹੁਣ ਦੇਖੋ ਤੁਸੀਂ, ਇਹ ਇਨਜਸਟਿਸ ਨਹੀਂ ਕਿ ਜਿੰਨੇ ਆਪਣਾ ਪੂਰਾ ਵਪਾਰ ਉੱਥੇ ਆਪਣਾ ਸੈੱਟ ਕੀਤਾ ਹੋਏ, ਪੂਰਾ ਪਰਿਵਾਰ ਸੈੱਟ ਕੀਤਾ ਹੋਏ ਔਰ ਪਿਛਲੇ ਪੱਚੀ ਤੀਹ ਚਾਲੀ ਸਾਲਾਂ ਤੋਂ ਉੱਥੇ ਰਹਿ ਰਿਹਾ ਹੋਏ, ਤੇ ਉਹ ਇੱਕ ਵਾਰ ਇੰਡੀਆ ਆਂਦਾ, ਵਾਪਸ ਜਾਂਦਾ ਤੇ ਬਈ ਉਹਨੂੰ ਫੜ ਲਿੱਤਾ ਜਾਂਦਾ ਤੇ ਉਹਨੂੰ ਡਿਪੋਰਟ ਕਰ ਦਿੱਤਾ ਜਾਂਦਾ।
ਜੀ
ਐਦਾਂ ਦੇ ਹਾਲਾਤ ਦੇ ਵਿੱਚ ਮੈਨੂੰ ਲੱਗਦਾ ਨਹੀਂ ਕਿ ਹਿਊਮਨ ਰਾਈਟਸ, ਕਿਉਂਕਿ ਅਮਰੀਕਾ ਵਰਲਡ ਦੀ ਸੁਪਰ ਪਾਵਰ ਕੰਟਰੀ ਹੈ ਔਰ ਜੇ ਸੁਪਰ ਪਾਵਰ ਕੰਟਰੀ ਹੀ ਹਿਊਮਨ ਰਾਈਟਸ ਦਾ ਵਾਇਲੇਸ਼ਨ ਕਰੇ, ਉਹ ਵੀ ਬੜਾ ਵਿਜ਼ੀਬਲ ਹਿਊਮਨ ਰਾਈਟਸ ਦਾ ਵਾਇਲੇਸ਼ਨ, ਉਹ ਕਿਸੇ ਨਾ ਕਿਸੇ ਜਗ੍ਹਾ ਪੂਰੇ ਵਰਲਡ ਵਾਸਤੇ ਤੁਸੀਂ ਐਗਜ਼ਾਮਪਲ ਸੈੱਟ ਕਰਨਾ ਹੁੰਦਾ ਹੈ।
ਹੂੰ
ਫਿਰ ਇਸ ਮਾਮਲੇ ਦੇ ਵਿੱਚ ਤੁਸੀਂ ਕੀ ਐਗਜ਼ਾਮਪਲ ਸੈੱਟ ਕਰ ਰਹੇ ਹੋ ਕਿ ਵੀ ਠੀਕ ਹੈ, ਟਰੰਪ ਉਹਨਾਂ ਨੇ ਕਿਹਾ ਸੀਗਾ ਕਿ ਜੋ ਬਾਈਡਨ ਦੇ ਟਾਈਮ ਵਿੱਚ ਫੜੋ ਤੇ ਛੱਡੋ ਵਾਲੀ ਰਾਜਨੀਤੀ ਸੀਗੀ, ਹੁਣ ਸਾਡੇ ਟਾਈਮ ਵਿੱਚ ਇਹ ਰਣਨੀਤੀ ਜਾਂ ਇਹ ਸਟ੍ਰੈਟਜੀ ਨਹੀਂ ਚੱਲੇਗੀ, ਅਸੀਂ ਫੜੋ ਤੇ ਕੱਢੋ ਵਾਲੀ ਰਣਨੀਤੀ ਦੇ ਉੱਤੇ ਕੰਮ ਕਰਾਂਗੇ। ਪਰ ਕੰਮ ਜੋ ਵੀ ਕਰਨਾ ਹੋਏ ਤੁਸੀਂ ਤੁਸੀਂ ਇੱਕ ਇਲੈਕਟਿਡ ਪ੍ਰੈਜ਼ੀਡੈਂਟ ਹੋ, ਤੁਹਾਨੂੰ ਕਾਨੂੰਨ ਦੇ ਦਾਇਰੇ ਦੇ ਵਿੱਚ ਹੀ ਕੰਮ ਕਰਨਾ ਪਏਗਾ। ਹੁਣ ਐਦਾਂ ਦੇ ਹਾਲਾਤ ਨਹੀਂ ਹੈ ਕਿ ਅਮਰੀਕਾ ਜਾਂ ਕਿਸੇ ਵੀ ਕੰਟਰੀ ਦੇ ਵਿੱਚ, ਡੈਮੋਕ੍ਰੈਟਿਕ ਕੰਟਰੀ ਦੇ ਵਿੱਚ ਖਾਸ ਕਰਕੇ, ਤੁਸੀਂ ਡਿਕਟੇਟਰਸ਼ਿਪ ਦੇ ਹਿਸਾਬ ਨਾਲ ਕੋਈ ਰੂਲ ਕਰ ਸਕੋ।
ਬਹੁਤ ਮਿਹਰਬਾਨੀ, ਬਹੁਤ ਧੰਨਵਾਦ।
ਧੰਨਵਾਦ ਜੀ।